ਦੀ ਧੂੜੀ ਵਿੱਚ ਇਸ਼ਨਾਨ ਜੀ ਕਰੋ ਸਾਧੂਆਂ।
ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ, ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ।
ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ।
ਆ ਕੇ ਉਹਨਾਂ ਦੇ ਘਰਾਂ 'ਚ ਭੂਤ ਵਸਦੇ, ਓਏ ਆ ਕੇ ਉਹਨਾਂ ਦੇ ਘਰਾਂ 'ਚ ਭੂਤ ਵਸਦੇ।
ਆ ਕੇ ਉਹਨਾਂ ਦੇ
ਸਾਧੂਆਂ ਧੂੜੀ ਕਰ ਇਸ਼ਨਾਨ ਕਿਉਂ? ਕਿਉਂਕਿ ਸਵੈਮ ਹੀ ਤੀਰਥਾਨੀ ਪੁਨੰਤੀ ਸੰਤ ਹੈ। ਸੰਤ ਖੁਦ ਤੀਰਥ ਰੂਪ ਨੇ। ਜਦੋਂ ਇਹ ਚੱਲਦੇ ਨੇ ਨਾ ਬਾਬਾ ਬਾਲਕ ਰਾਮ ਜੀ ਵਰਗੇ ਜੋਗੀ, ਅੱਠ ਅੱਠ ਤੀਰਥ ਵੀ ਚੱਲਦੇ ਨੇ ਚਰਨਾਂ ਵਿੱਚੋਂ ਦੀ, ਚਰਨਾਂ ਚੋਂ ਵੀ ਅਠਾਹਠ ਜਿੱਥੇ ਪਗ ਧਰਦੇ ਨੇ, ਚਰਨ ਧਰਦੇ ਨੇ, ਅਠਾਹਠ ਤੀਰਥ ਚੱਲਦੇ ਨੇ ਚਰਨਾਂ ਚੋਂ। ਇਸੇ ਕਰਕੇ ਕਹਿੰਦੇ ਸਾਧ ਕੀ ਧੂੜ ਕਰੋ ਇਸ਼ਨਾਨ। ਬਾਬਾ ਜੀ ਚਰਨ ਕਮਲਾਂ ਤੇ ਨਮਸਕਾਰ ਕਰਦਾ, ਮੱਥਾ ਟੇਕਦਾ ਪ੍ਰਭੂ ਜੀ, ਜੀ ਆਇਆਂ ਨੂੰ। ਆਦੇਸ਼ ਮਹਾਰਾਜ ਜੀ। ਬੋਲੋ ਗੁਰੂ ਗੋਰਖਨਾਥ ਮਹਾਰਾਜ ਕੀ ਜੈ। ਗੋਰਖਪੰਥੀ ਜੋ ਗੋਰਖ ਪੰਥ ਹੈ, ਸੰਪਰਦਾਇ ਹੈ।
ਸੰਗੀ ਨੇ।
ਉਹ ਸਾਧੂ ਸੰਗ ਨਾ ਕਰ ਆਪ ਸੰਗੀ ਨੇ।
ਸਾਧੂ ਸੰਗ ਨਾ ਜੇ ਕਰ ਆਪ ਸੰਗੀ ਨੇ।
ਆਹ ਕੀ ਕਹਿੰਦਾ? ਤੈਨੇ ਤਾਰਿਆ ਭਗਤ ਕਬੀਰ ਨੂੰ ਜਿਹਦੇ ਖਾ ਕੇ ਭੰਡਾਰੇ ਸਾਧ। ਪਰ ਕੀ ਕਹਿੰਦਾ, ਕਿਵੇਂ ਅਰਦਾਸਾਂ ਕਰਦਾ ਪੂਰਨ ਭਗਤ ਕੜਾਹੇ ਕੋਲੇ ਖੜ ਕੇ ਆਏ ਕਰਦਾ ਬਈ।
ਰਾਜੇ ਦੇ ਲਚ ਪਾ ਲਿਆ।
ਢਿੱਲੋਂ ਸਾਹਿਬ, ਮੇਲੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਬੋਲ ਬਾਬਾ ਗੁੱਦਰ ਸ਼ਾਹ ਜੀ ਦੀ ਜੈ। ਸਭ ਤੋਂ ਪਹਿਲਾਂ ਇੱਥੇ ਚੈਨਲ ਵੱਲੋਂ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤਿੰਨ ਦਿਨਾਂ ਤੋਂ ਲਗਾਤਾਰ ਤੁਸੀਂ ਇਸ ਸਾਡੇ ਮੇਲੇ ਦੀ ਕਵਰੇਜ ਦੇ ਰਹੇ ਹੋ, ਘਰ ਘਰ ਇਸ ਮੇਲੇ ਨੂੰ ਪਹੁੰਚਾ ਰਹੇ ਹੋ। ਇਸ ਗੱਲ ਲਈ ਮੈਂ ਤੁਹਾਡੇ ਚੈਨਲ ਦਾ ਉਚੇਚੇ ਦਿਲੋਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੋ ਅੱਜ ਸਾਡੇ ਮੇਲੇ ਦਾ ਤੀਜਾ ਦਿਨ ਹੈ। ਦੋ ਦਿਨ ਅਲਗੋਜ਼ਿਆਂ ਦੇ ਅਖਾੜੇ ਤੇ ਅੱਜ ਤੀਜੇ ਦਿਨ ਢੱਡ ਸਾਰੰਗੀ ਦੇ ਖੁੱਲ੍ਹਾ ਅਖਾੜੇ ਦੇ ਰੂਪ 'ਚ ਸਾਡਾ ਸੱਭਿਆਚਾਰਕ ਸਿਸਟਮ ਮੌਜੂਦ ਹੈ ਤੇ ਅੱਜ ਦੀ ਸ਼ਾਮ ਹੀ ਇੱਥੇ ਘੋਲ ਖੇਡ ਵੀ ਹੋਣੇ ਨੇ। ਤੇ ਇਹਦੇ ਨਾਲ ਨਾਲ ਸਾਡਾ ਜਿਹੜਾ ਇੱਥੋਂ ਦਾ ਡੇਰਾ ਹੈ ਬਾਬਾ ਗੁੱਦੜ ਸ਼ਾਹ, ਇਹ ਡੇਰਾ ਬੜੀਆਂ ਉੱਘੀਆਂ ਸਮਾਜਿਕ ਸੇਵਾਵਾਂ ਵੀ ਨਿਭਾ ਰਿਹਾ ਹੈ। ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਮੈਨੂੰ ਸਭ ਤੋਂ ਵੱਡੀ ਖੂਬਸੂਰਤੀ ਲੱਗਦੀ ਹੈ ਕਿ ਇਸ ਡੇਰੇ 'ਚ ਸਾਰੇ ਧਰਮਾਂ ਦਾ ਸੁਮੇਲ ਹੈ। ਮੰਦਿਰ ਵੀ ਡੇਰੇ ਦੇ ਅੰਦਰ ਹੀ ਮੌਜੂਦ ਹੈ, ਮਜ਼ਾਰਾਂ ਵੀ ਮੌਜੂਦ ਨੇ ਤੇ ਨਾਲ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਸਾਹਿਬ ਦੇ ਪਾਠ ਵੀ ਸਮੇਂ-ਸਮੇਂ ਤੇ ਹੁੰਦੇ ਰਹਿੰਦੇ ਨੇ। ਸੋ ਪੂਰੀ ਤਰ੍ਹਾਂ ਧਾਰਮਿਕ ਸਦਭਾਵਨਾ ਦੇ ਰੰਗ 'ਚ ਰੰਗਿਆ ਹੋਇਆ ਸਾਡਾ ਡੇਰਾ ਹੈ। ਡੇਰੇ ਵੱਲੋਂ ਐਂਬੂਲੈਂਸ ਸੇਵਾ, ਡੇਰੇ ਵੱਲੋਂ ਇੱਕ ਮਿੰਨੀ ਫਾਇਰ ਬ੍ਰਿਗੇਡ ਪ੍ਰੋਪਰ ਡੇਰੇ ਵੱਲੋਂ ਹੀ, ਹੋਰ ਡੇਰੇ ਦੀ ਕਮੇਟੀ ਵੱਲੋਂ, ਤੇ ਅੱਜ ਕੱਲ੍ਹ ਏਮਜ ਵਾਸਤੇ ਲੰਗਰ ਦੀ ਸੇਵਾ ਜਿਹੜੀ ਉਹ ਵੀ ਸਾਡੇ ਇਸ ਡੇਰੇ ਵੱਲੋਂ, ਡੇਰੇ ਦੀ ਕਮੇਟੀ ਵੱਲੋਂ ਉਚੇਚੇ ਤੌਰ ਤੇ ਜਾਂਦੀ ਹੈ। ਸੋ ਬੜੇ ਸੱਭਿਆਚਾਰਕ ਸਿਸਟਮ ਦੇ ਨਾਲ ਨਾਲ ਪੂਰੇ ਸਾਡੇ ਸਮਾਜ ਦੇ ਜਿਹੜੇ ਕਾਰਜ ਨੇ ਉਹਨਾਂ 'ਚ ਵੀ ਸਾਡਾ ਡੇਰਾ ਬਹੁਤ ਖੁੱਲ੍ਹੇ ਮਨ ਨਾਲ ਤੇ ਬਹੁਤ ਦਿਆਨਤਦਾਰੀ ਨਾਲ ਆਪਣਾ ਹਿੱਸਾ ਪਾਉਂਦਾ। ਸੋ ਅੱਜ ਸਾਡਾ ਤੀਜਾ ਦਿਨ ਹੈ। ਮੇਲੇ ਦੇ ਸੱਭਿਆਚਾਰ ਬਾਰੇ ਪਹਿਲਾਂ ਆਪਣੀ ਕੁਛ ਨਾ ਕੁਛ ਗੱਲ ਸਾਡੀ ਪਹਿਲੇ ਇੰਟਰਵਿਊ ਤੇ, ਪਹਿਲੀ ਬਾਈਟ ਤੇ ਹੋ ਚੁੱਕੀ ਸੀ। ਸੋ ਇਸ ਮੇਲੇ ਨਾਲ ਸੰਬੰਧਿਤ ਅੱਗੇ ਜੇ ਮੈਂ ਕਹਾਂ ਤਾਂ ਪਰੰਪਰਾ ਜਿਹੜੇ ਸਾਡੇ ਇੱਥੇ ਪਹਿਲੇ ਬਾਬਾ ਗੁੱਦੜ ਸ਼ਾਹ ਸੀ, ਉਹਨਾਂ ਦੇ ਚੇਲੇ ਸੀ ਫਿਰ ਬਾਬਾ ਜਬਰ ਸ਼ਾਹ, ਬਾਬਾ ਜਬਰ ਸ਼ਾਹ ਦੇ ਚੇਲੇ ਸੀ ਬਾਬਾ ਪ੍ਰੇਮ ਸ਼ਾਹ, ਬਾਬਾ ਪ੍ਰੇਮ ਸ਼ਾਹ ਤੋਂ ਬਾਅਦ ਬਾਬਾ ਰੱਬਲੋਕ ਜੀ ਆਏ, ਬਾਬਾ ਰੱਬਲੋਕ ਜੀ ਤੋਂ ਬਾਅਦ ਇੱਥੇ ਸਾਡੇ ਬਾਬਾ ਧਿਆਨਦਾਸ ਜੀ ਆਏ, ਬਾਬਾ ਧਿਆਨ ਜੀ ਦਾਸ ਜੀ ਤੋਂ ਬਾਅਦ ਅੱਜ ਕੱਲ੍ਹ ਗੱਦੀ ਨਸ਼ੀਨ ਬਾਬਾ ਬਾਲਕ ਨਾਥ ਨਾਥ ਜੀ ਨੇ। ਸੋ ਇਸ ਤਰ੍ਹਾਂ ਸਾਡੀ ਛੇਵੀਂ ਸੱਤਵੀਂ ਪੀੜ੍ਹੀ ਤੱਕ ਇਹ ਡੇਰੇ ਦੀ ਪਰੰਪਰਾ ਜਾਰੀ।
ਇਹਦੇ ਨਾਲ ਨਾਲ ਸਾਡੇ ਇਸ ਨਗਰ 'ਚ ਮੈਂ ਇੱਕ ਉਚੇਚੀ ਗੱਲ ਨਗਰ ਬਾਰੇ ਕਹਿੰਦਾ ਕਿ ਇੱਕ ਵਿਸ਼ੇਸ਼ ਗੱਲ ਇਹ ਹੈ ਕਿ ਸਾਡੇ ਸਾਰੇ ਧਾਰਮਿਕ ਸਥਾਨ, ਜੇ ਮੈਂ ਗਿਣਨ ਤੋਂ ਮੇਰੇ ਤੋਂ ਸ਼ਾਇਦ ਕੁਝ ਵੀ ਰਹਿ ਜਾਵੇ, ਗੁਰਦੁਆਰਾ ਸਾਹਿਬ, ਮਾਤਾ ਸੀਤਲਾ ਦਾ ਮੰਦਿਰ, ਮਾਤਾ ਦਾ ਮੰਦਿਰ, ਦੁਰਗਾ ਦਾ ਮੰਦਿਰ, ਹਨੂਮਾਨ ਮੰਦਿਰ, ਸ਼ਿਵਜੀ ਮੰਦਿਰ, ਵਿਸ਼ਵਕਰਮਾ ਮੰਦਿਰ, ਸੈਣ ਜੀ ਦਾ ਮੰਦਿਰ ਤੇ ਨਾਮਦੇਵ ਜੀ ਦਾ ਮੰਦਿਰ, ਇਹ ਸਾਰੇ ਬਿਲਕੁਲ ਇੱਕ ਸਥਾਨ ਤੇ, ਇੱਕ ਛੱਪੜ ਦੇ ਕਿਨਾਰੇ, ਇੱਕੋ ਥਾਂ ਤੇ। ਇਸ ਤਰ੍ਹਾਂ ਦੀ ਵਿਲੱਖਣਤਾ ਬਹੁਤ ਘੱਟ ਥਾਵਾਂ ਤੇ ਮਿਲਦੀ ਹੈ। ਇਸ ਗੱਲ ਦਾ ਵੀ ਸਾਡੇ ਨਗਰ ਨੂੰ ਸੁਭਾਗ ਪ੍ਰਾਪਤ ਹੈ। ਇਹਦੇ ਨਾਲ ਨਾਲ ਸਰਕਾਰੀ ਅਦਾਰੇ, ਸੋ ਪਹਿਲਾਂ ਸਕੂਲ, ਸਕੂਲ ਦੇ ਨਾਲ ਹਸਪਤਾਲ, ਹਸਪਤਾਲ ਦੇ ਨਾਲ ਪੁਲਿਸ ਸਟੇਸ਼ਨ। ਸੋ ਇਹ ਇਸ ਤਰ੍ਹਾਂ ਦੀ ਬਣਤਰ ਥੋੜ੍ਹੇ ਥੋੜ੍ਹੇ ਥਾਵਾਂ ਤੇ ਮਿਲਦੀ ਹੈ। ਮੈਂ ਭਾਗਸ਼ਾਲੀ ਹਾਂ ਵੀ ਮੈਂ ਇਸ ਤਰ੍ਹਾਂ ਦੇ ਨਗਰ 'ਚ ਪੈਦਾ ਹੋਇਆ। ਰਿਣੀ ਆਪਦੇ ਮਾਤ ਪਿਤਾ, ਉਸ ਪਰਮਾਤਮਾ ਦਾ ਤੇ ਬਾਬੇ ਗੁੱਦੜ ਸ਼ਾਹ ਦਾ, ਜਿਨ੍ਹਾਂ ਸਦਕਾ ਮੈਨੂੰ ਇਸ ਨਗਰ 'ਚ ਜਨਮ।